ਨਿਊ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡ ਬਸ਼ੇਪੁਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਦੀ ਐਕਸ਼ਨ ਬੈਂਕ ਦੀ ਬ੍ਰਾਂਚ ਦੇ ਮੈਨੇਜਰ ਵੱਲੋਂ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ। ਜਾਣਕਾਰੀ ਜਾਣਕਾਰੀ ਮੁਤਾਬਕ ਲੋਕਾਂ ਨੇ ਕਰੋੜਾਂ ਰੁਪਏ ਦੀ ਐਕਸੈਸ ਬੈਂਕ ਦੀ ਬ੍ਰਾਂਚ ਵਿੱਚ ਜਮ੍ਹਾਂ ਕਰਵਾਏ ਸਨ ਅਤੇ ਬੈਂਕ ਦਾ ਮੈਨੇਜਰ ਗੌਰਵ ਸ਼ਰਮਾ ਦੇ ਜਾਅਲੀ ਦਸਤਖਤਾਂ ਜਾਂ ਕਈ ਵਾਰ ਦਸਤਖਤ ਕੀਤੇ ਹੋਏ ਚੈੱਕ ਲੈ ਕੇ ਆਪਣੇ ਕੋਲ ਰੱਖ ਲੈਂਦਾ ਸੀ। ਬੁੱਧਵਾਰ ਨੂੰ ਬਖਸ਼ੇਸ਼ਪੁਰ ਦੇ ਨਿਵਾਸੀ ਪੈਸਾ ਕਢਾਉਣ ਲਈ ਬੈਂਕ ਪਹੁੰਚੇ ਤਾਂ ਉਹਨਾਂ ਦੇ ਖਾਤੇ ਖਾਲੀ ਸਨ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਹਿੰਦ ਐਕਸਪ੍ਰੈਸ ਦੀਆਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਕਿ ਇੱਕ ਐਕਸੈਸ ਬੈਂਕ ਦੀ ਵਿੱਚ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ ਆ ਮੈਨੇਜਰ ਵੱਲੋਂ। ਉਸ ਦੀਆਂ ਤਸਵੀਰਾਂ ਨੇ ਬੈਂਕ ਦੀਆਂ ਨੇ ਤੇ ਲੋਕਾਂ ਵੱਲੋਂ ਕਹਿਣਾ ਹੈ ਕਿ ਜਦੋਂ ਅਸੀਂ ਉੱਥੇ ਲੈ ਕੇ ਚੈੱਕ ਪਹੁੰਚੇ ਤਾਂ ਉਹ ਸਾਰੇ ਉਹਨਾਂ ਦੇ ਖਾਤੇ ਵਿੱਚੋਂ ਪੈਸੇ ਨਿਕਲ ਚੁੱਕੇ ਸਨ।
ਖਰਚੇ ਵਾਸਤੇ ਤਾਂ ਮਾੜੇ ਮੋਟੇ ਪੈਸੇ ਦੇ ਦਿਓ ਜੀ।
ਹੂੰ
ਇਹ ਸਾਡੇ ਜ਼ਿਮੀਂਦਾਰ ਭਰਾ ਹੈ ਜੀ।
ਹੂੰ।
ਇਹਨਾਂ ਕੋਲ ਮਤਲਬ ਤੁਹਾਨੂੰ ਦੱਸਣ ਨੂੰ ਸਾਨੂੰ ਸ਼ਰਮ ਆਉਂਦੀ ਹੈ ਵੀ ਸਾਨੂੰ ਚਾਹ ਪੱਤੀ ਖੰਡ ਜੋਗੇ ਪੈਸੇ ਵੀ ਨਹੀਂ ਹੈ ਜੀ ਸਾਡੇ ਕੋਲ ਜੀ, ਨਾ ਮੇਰੇ ਕੋਲ ਹੈ ਜੀ।
ਇੱਕ ਕਰੋੜ ਚਾਰ ਲੱਖ ਰੁਪਏ ਚੋਂ ਚੁਰੰਜਾ ਸੌ ਰੁਪਇਆ ਕਿਆ ਕਰੂਗਾ ਜੀ ਬੰਦਾ?
ਸੇਫ ਨਹੀਂ ਮੰਨਦੇ ਹੁਣ ਬੈਂਕ 'ਚ ਤਾਂ ਤੁਹਾਡੇ ਨਾਲ ਫਰਾਡ ਹੋਇਆ।
ਇਹ ਸੇਫ ਹੈ ਜੀ? ਇਹ ਕੋਈ ਸੇਫ ਨਹੀਂ ਹੈ।
ਕਿਆ ਨਾਮ ਹੈ ਜੀ ਆਪਣਾ?
ਮੇਰਾ ਜਗਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬਾਂਸੇਪੁਰ ਜੀ।
ਅੱਛਾ, ਕਿ- ਬੈਂਕ 'ਚ ਆਏ ਹੋ ਤੁਸੀਂ, ਕੀ ਹੈ ਮਾਮਲਾ ਪੂਰਾ?
ਉਹ ਸਾਡੇ ਜੀ ਮੈਂ ਮੈਨੇਜਰ ਨੇ ਕਢਾ ਲਏ ਜੀ ਤੀਹ ਲੱਖ ਇਕੱਤੀ।
ਤੀਹ ਲੱਖ ਰੁਪਏ ਤੁਹਾਡਾ?
ਹਾਂਜੀ, ਤੀਹ।
ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਇਕੱਲੇ ਪਤਾ ਲੱਗਿਆ ਜੀ।
ਹੁਣ ਕੀ ਕਾਰਵਾਈ ਮੰਗਦੇ ਜੀ?
ਅਸੀਂ ਪੈਸਾ ਵਾਪਸ ਮੰਗਦੇ, ਬੈਂਕ ਨੂੰ ਦਿਆ।
ਪੁਲਿਸ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਨੂੰ ਅਸੀਂ ਉਹ ਦਿੱਤੀ ਆ, ਉਹ ਸਾਡੇ ਕੰਨੀ ਤੇ ਤਾਂ ਐਫ ਆਈ ਆਰ ਲਾਂਚ ਨਹੀਂ ਕਰੀ ਉਹਨਾਂ ਨੇ।
ਅੱਛਾ, ਕਿਹਦੇ ਕਿਹਦੇ ਤਰਫੋਂ ਕਰੀਏ ਫਿਰ?
ਉਹਨਾਂ ਨੇ ਉਹ ਮੈਕਸ ਵਾਲਿਆਂ ਕੰਨੀ ਤੇ ਕਰ।
ਮੈਕਸਲ ਤਰਫੋਂ ਕਰੋ, ਤੁਹਾਡੇ ਵੱਲੋਂ ਰਿਪੋਰਟ ਕੋਈ ਨਹੀਂ?
ਸਾਡੇ ਕੰਨੀ ਕੋਈ ਨਹੀਂ, ਅਸੀਂ ਦਰਖਾਸਤਾਂ ਜ- ਜ਼ਰੂਰ ਦੇ ਦਿੱਤੀ।
ਇੱਥੇ ਬੈਂਕ ਦੇ ਜਿਹੜੇ ਅਫਸਰ ਵੀ ਹੋਰ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਉਹ ਕੁਝ ਨਹੀਂ ਹਲੇ ਜੀ ਦੱਸ ਰਹੇ ਉਹ। ਹਾਂਜੀ।